ਮਾਮਲਾ ਫਿਰੋਜ਼ਪੁਰ ਤੋਂ ਇੱਕ ਅਜੀਬੋ-ਗਰੀਬ ਸਾਹਮਣੇ ਆਇਆ ਹੈ, ਜਿਸ ਵਿੱਚ ਮੌਕੇ ਤੇ ਵਾਰਦਾਤ ਤੇ ਪਹੁੰਚ ਕੇ ਬਾਪ ਵੱਲੋਂ ਆਪਣੇ ਹੀ ਲੁਟੇਰੇ ਪੁੱਤ ਦੀ ਕੁੱਟਮਾਰ ਕੀਤੀ ਅਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਫਿਰੋਜ਼ਪੁਰ ਦੇ ਪਿੰਡ ਵਾਕਾਬੋਰ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਲੁਟੇਰੇ ਵੱਲੋਂ ਰਾਹ ਜਾਂਦੇ ਬਜ਼ੁਰਗ ਜੋੜੇ ਨੂੰ ਲੁੱਟ ਲਿਆ ਗਿਆ ਤੇ ਉਸ ਦੀ ਜੇਬ ਵਿੱਚੋਂ ਪੈਸੇ ਕੱਢ ਲਏ ਗਏ। ਮੌਕੇ ਤੇ ਫਰਾਰ ਹੋ ਗਿਆ ਤੇ ਰਾਹੀਗੀਰਾਂ ਵੱਲੋਂ ਲੁਟੇਰੇ ਦਾ ਪਿੱਛਾ ਕਰਦੇ ਹੋਏ ਕੁਝ ਦੂਰ ਜਾ ਕੇ ਉਸ ਨੂੰ ਕਾਬੂ ਕਰ ਲਿਆ ਅਤੇ ਖੂਬ ਛਿੱਤਰ ਪਰੇਡ ਕੀਤੀ ਗਈ ਅਤੇ ਉਸ ਨੂੰ ਬੰਨ੍ਹ ਲਿਆ ਗਿਆ। ਜਦੋਂ ਪੁੱਤ ਦੀ ਇਸ ਕਰਤੂਤ ਦਾ ਉਸ ਦੇ ਪਿਤਾ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਕੇ ਉਸ ਦੇ ਪਿਤਾ ਵੱਲੋਂ ਲੁਟੇਰੇ ਪੁੱਤਰ ਦੀ ਡੰਡਿਆਂ ਨਾਲ ਕੁੱਟਮਾਰ ਕੀਤੀ ਅਤੇ ਖੁਦ ਉਸ ਨੂੰ ਕਾਰਵਾਈ ਲਈ ਪੁਲਿਸ ਦੇ ਹਵਾਲੇ ਕਰ ਦਿੱਤਾ।
ਬਾਈ ਜੀ, ਅਸੀਂ ਨਾ ਦੁਕਾਨਾਂ ਤੇ ਖੜੇ ਹੋਏ ਸੀ ਤੇ ਬਾਈ ਜਿੰਦਾ ਦਾ ਬਟੂਆ ਖੋਇਆ ਹੈ। ਇਹ ਰੌਲਾ ਪਾਉਂਦਾ ਤੁਰਿਆ ਜਾਂਦਾ ਪਿਆ, ਮੇਰਾ ਬਟੂਆ ਲੈ ਗਿਆ, ਮੇਰਾ ਬਟੂਆ ਲੈ ਗਿਆ। ਉਹਨੇ ਚਿਰ ਚ ਅ, ਬਾਈ ਅ, ਗੱਡੀ ਲੈ ਕੇ ਮੈਂ ਗੱਡੀ ਨਾਲ ਮਗਰ ਲਾਤੀ ਤੇ ਅਸੀਂ ਉਹਨੇ ਚਿਰ ਚ ਅਸੀਂ ਮਗਰ ਗਏ, ਜਾਂਦਿਆਂ ਨੂੰ ਇਹਨਾਂ ਨੂੰ ਫੜ ਲਿਆਇਆ ਸੀ ਤੇ ਬਟੂਆ ਵੀ ਬਰਾਮਦ ਹੋ ਗਿਆ ਤੇ ਆਪ ਜੀ ਨੇ ਮੰਨਿਆ ਕਿ ਮੈਂ ਨਸ਼ਾ ਕਰਦਾ ਤੇ ਮੈਂ ਨਸ਼ੇ ਕਰਕੇ ਹੀ ਖੋਇਆ ਸਾਰਾ ਕੁਝ।
ਕੋਈ ਪਛਾਣ ਹੋਈ ਹੈ ਕਿੱਥੋਂ ਦਾ ਹੈ?
ਹਾਂਜੀ, ਦਾਦਾ ਪਰ ਟੱਲੀ ਦਾ ਹੈ। ਕਦੀ ਪਹਿਲਾਂ ਝੂਠ ਮਾਰਿਆ, ਫਿਰ ਟੱਲੀ ਦਾ ਪਤਾ ਲੱਗਦਾ। ਇਹ ਕਹਿੰਦਾ ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਆ। ਤੇ ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਨਾ ਕੋਈ ਨੰਬਰ ਪਲੇਟ ਹੈ, ਮੋਡੀਫਾਈ ਕੀਤੇ ਹੋਏ ਮੋਟਰਸਾਈਕਲ ਵੀ ਚੋਰੀ ਦੇ ਲੱਗਦੇ ਆ। ਜਿਹੜੀਆਂ ਵਾਰਦਾਤਾਂ ਇੱਥੇ ਹੁੰਦੀਆਂ, ਇੱਥੋਂ ਕੋਈ ਸੜਕ ਤੇ ਰਾਤ ਨੂੰ ਜਾਂ ਅ, ਦਿਨੇ ਇਕੱਲਾ ਜਾਣ ਵਾਲਾ ਬੰਦਾ ਸੇਫ ਹੀ ਨਹੀਂਗਾ। ਇੱਕ ਸੜਕ ਅੱਗੇ ਉਵੇਂ ਦੀ ਹੈ ਕਿ ਮੋਟਰਸਾਈਕਲ ਨਾ ਬੰਦਾ ਸੰਭਲਣਾ, ਹੌਲੀ ਹੌਲੀ ਚਲਾਉਂਦਾ, ਇਹਨਾਂ ਨੂੰ ਮੋਟਰ ਸੜਕ ਤੋਂ ਨਹੀਂ ਡਰ ਲੱਗਦਾ ਹੈਗਾ।
ਭੈਣੇ, ਕੀ ਘਟਨਾ ਵਾਪਰੀ? ਤੁਸੀਂ ਨਾਲ ਜਾ ਰਹੇ ਸੀ ਮੋਟਰਸਾਈਕਲ?
ਵੀਰ ਹਾਂਜੀ ਹਾਂਜੀ ਅਸੀਂ ਜਾ ਰਹੇ ਸੀ ਵਹੀਕਲ ਤੇ ਤੇ ਇਹ ਰਾਸਤੇ ਵਿੱਚ ਆ ਰਿਹਾ ਸੀ।
ਅੱਛਾ ਜੀ।
ਇਹਨੇ ਮੋਟਰਸਾਈਕਲ ਤੋਂ ਸਾਡੇ ਬਟੂਆ ਖੋਹ ਕੇ ਤੇ ਇਹਨੇ ਝੋਕਾ ਮਾਰ ਕੇ, ਗਾਲਾਂ ਦੇ ਕੇ ਸਾਨੂੰ ਮੋਟਰਸਾਈਕਲ ਭਜਾ ਕੇ ਤੇ ਭੱਜ ਗਿਆ ਸੀ।
ਅੱਛਾ, ਉਲਟ ਕੇ ਭੈਣ ਗਾਲਾਂ ਵੀ ਕੱਢਦਾ ਰਿਹਾ ਨਾਲੇ?
ਹਾਂਜੀ ਹਾਂਜੀ ਗਾਲਾਂ ਗੰਦੀਆਂ ਦਿੰਦਾ ਗਿਆ ਹੈ।
ਤੇ ਇਹਨੇ ਇਹ ਆਪਣਾ ਕੰਧ ਦੇ ਨਾਲ ਕੋਈ ਚੀਜ਼ ਮਾਰੀ ਇਹ ਤੇ ਜਾਂ ਵੈਸੇ ਫੜਵਾ?
ਵੈਸੇ ਹੀ ਖਿੱਚ ਕੇ ਭੱਜ ਗਿਆ ਝੋਕਾ ਮਾਰ ਕੇ।
ਅੱਛਾ, ਤੇ ਤੁਸੀਂ ਬਚ ਗਏ ਸਭ ਟੁੱਟਣ ਤੋਂ ਜੀ?
ਹਾਂਜੀ ਹਾਂਜੀ ਅਸੀਂ ਸੱਟ ਲੱਗਣ ਤੋਂ ਬਚ ਗਏ।
ਤੇ ਇਹ ਕਿੱਥੇ ਕਰਕੇ ਹੋਇਆ ਭੈਣ?
ਆ ਵੀਰ ਜੀ, ਵਾਕਾ ਮੋੜ ਦੇ ਡਿਸਪੈਂਸਰੀ ਕੋਲੇ।
ਤੇ ਤੁਸੀਂ ਕਿੱਥੇ ਜਾ ਕਿੱਥੇ ਰਹੇ ਸੀ?
ਅਸੀਂ ਫਿਰੋਜ਼ਪੁਰ ਦਵਾਈ ਲੈਣ ਜਾ ਰਹੇ ਸੀ। ਮੈਂ ਠੀਕ ਨਹੀਂ।
ਕੀ ਨਾਮ ਕੀ ਭੈਣ ਦਾ?
ਰਾਣੀ।
ਸਾਨੂੰ ਇਸ ਤਰ੍ਹਾਂ ਪਤਾ ਲੱਗਾ ਜੀ, ਅਸੀਂ ਇੱਥੋਂ ਗੱਡੀ ਤੋਂ ਦੋ ਬੰਦੇ ਮੱਲਾਂ ਨੂੰ ਚੱਲੇ ਸੀ। ਸਾਡੇ ਅੱਖੀਂ ਵੇਖਦੇ ਸਾਹਮਣੇ ਇਹਨੇ ਬਟਵਾ ਖਿੱਚਿਆ। ਜਦੋਂ ਅਸੀਂ ਉੱਥੋਂ ਗੱਡੀ ਫਿਰ ਘੁਮਾ ਕੇ ਵਾਪਸ ਮੋੜੀ, ਇਹਨੇ ਮੋਟਰਸਾਈਕਲ ਭਜਾ ਲਿਆ ਇੱਥੋਂ ਸੜਕ ਤੋਂ ਤੇ ਇਹਨੇ ਮੋੜਤਾ ਉੱਥੋਂ ਭੇਡੀਆਂ ਨੂੰ। ਅਸੀਂ ਭੇਡੀਆਂ ਨੂੰ ਗੱਡੀ ਮਗਰ ਲਾਈ ਏ, ਡੱਕਦੇ ਅਸੀਂ ਤੈਨੂੰ ਛੱਡਣਾ ਨਹੀਂ ਤੇ ਡੱਕਦੇ। ਇਹਨੇ ਭੇਡੀਆਂ ਤੋਂ ਮੋੜ ਲਈ ਮਾਲ ਵਾਲੀ ਸੜਕ ਨੂੰ। ਉੱਥੇ ਘੀਮਾਂ ਦੇ ਜਿੱਥੇ ਘਰ, ਉੱਥੇ ਜਾ ਕੇ ਫਿਰ ਇਹਨੂੰ ਬਰਾਬਰ ਤੇ ਗੱਡੀ ਕਰਕੇ ਇਹ ਡੱਕ ਲਾ ਦੇ, ਡੱਕੀ ਨਹੀਂ, ਫਿਰ ਗੱਡੀ ਮਾਰ ਕੇ ਝੋਨੇ ਸੜ ਕੇ ਫਿਰ ਇਹਨੂੰ ਫੜਿਆ।
ਅੱਛਾ ਜੀ। ਇਹ ਕਿਹਦੇ ਗਾਲਾਂ ਵੀ ਕੋਈ ਕੱਢਦਾ ਰਿਹਾ ਬੜਾ?
ਗੱਲ ਆ ਇੱਥੇ ਕਾ ਉਹ ਸਾਨੂੰ ਨਹੀਂ ਪਤਾ, ਉਹਦੇ ਜਦੋਂ ਬਟਵਾ ਹੈ ਉਹਨਾਂ ਨੂੰ ਕੱਢਦਾ ਰਿਹਾ ਨਾ, ਸਾਡੇ ਨਾਲ ਤਾਂ ਗੱਲ ਕੀ ਕਰਨੀ ਸੀ, ਉੱਥੇ ਗੱਲ ਕਰਦਾ ਰਿਹਾ। ਹਾਂ, ਆ ਗਈ ਸਵਰਨ ਸਿੰਘ।
ਕੀ ਨਾਮ ਕੀ ਆਪਣਾ?
ਕੀ ਨਾਂ ਕੀ ਹੈ ਤੁਹਾਡਾ?
ਕਮਲ ਹੈ ਜੀ ਨਾਮ।
ਕਮਲ, ਕੀ ਕਾਰਨ ਕਿਉਂ ਇਹ ਤੁਸੀਂ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ, ਬਟੂਆ ਖੋਇਆ ਹੈ?
ਹਾਂਜੀ। ਹਾਂਜੀ।
ਕੀ ਕਾਰਨ ਕੀ, ਕਿਉਂ ਫੋਨ ਦੀ ਨੌਬਤ ਕੀ ਆਈ ਹੈ?
ਜੀ, ਨਸ਼ੇ ਤੋਂ।
ਨਸ਼ਾ ਪੱਤਾ ਦਾ। ਤੇ ਕੀ ਕਿੱਥੋਂ, ਕਿਹੜਾ ਪਿੰਡ ਕਿਹੜਾ ਤੇਰਾ?
ਟੱਲੀ ਹੈ ਜੀ।
ਹਲੇ ਤੇ ਤੇਰੇ ਫਾਦਰ ਸਾਹਿਬ ਦਾ ਕੀ ਨਾਮ ਹੈ, ਉਹ ਕੀ ਕਰਦੇ ਆ?
ਜੀ, ਪੁਲਿਸ ਹੈ ਜੀ।
ਪੰਜਾਬ ਪੁਲਿਸ ਦੇ ਵਿੱਚ।
ਹਾਂਜੀ।
ਕੀ ਲੱਗਦਾ ਨਹੀਂ ਕਿ ਅੱਜ ਉਹਨਾਂ ਨੂੰ ਸ਼ਰਮਸਾਰ ਹੋਣਾ ਪਏਗਾ ਮਾਂ ਬਾਪ ਨੂੰ?
ਜੀ।
ਹੈ?
ਹਾਂਜੀ।
ਕੋਈ ਜ਼ਮੀਨ ਜਾਇਦਾਦ ਨਹੀਂ ਜਾਇਦਾਦ ਨਹੀਂ ਹੈਗੀ?
ਹੈਗੀ ਹੈ ਜੀ।
ਕਿੰਨੀ ਕੁ ਹੈਗੀ ਹੈ?
ਹੈਗੀ ਹੈ ਜੀ ਤਿੰਨ ਤਿੰਨ ਕਿੱਲੇ ਜੀ।
ਹੈ? ਤਿੰਨ ਕਿੱਲੇ ਜ਼ਮੀਨ ਜਾਇਦਾਦ ਵੀ ਹੈਗੀ ਹੈ। ਅੱਗੇ ਵੀ ਕੋਈ ਵਾਰਦਾਤ ਕੀਤੀ ਹੈ?
ਨਹੀਂ ਜੀ।
ਤਾਂ ਕਿ ਨਸ਼ੇ ਦਾ ਪੈਸਾ ਫਿਰ ਕਿੱਥੋਂ ਪੂਰਤੀ ਕਰਦੇ ਰਹੇ?
ਤੁਰਾਂ ਜੀ।
ਘਰੋਂ ਪੂਰਤੀ ਕਰਦੇ, ਹੁਣ ਸ਼ਰਮ ਆ ਰਹੀ ਹੈ। ਵੀਰੇ, ਕੀ ਘਟਨਾ ਵਾਪਰੀ ਹੈ ਸਾਰੀ?
ਵੀਰ ਜੀ, ਮੇਰਾ ਨਾਮ ਭਜਨ ਸਿੰਘ, ਪਿੰਡ ਕਾਮਲ ਵਾਲਾ ਮੁੱਠਿਆਂ ਵਾਲਾ, ਤੇ ਮੈਂ ਤੇ ਮੇਰੇ ਘਰ ਦੀ ਅਸੀਂ ਦੋਵੇਂ ਜੀ ਫਿਰੋਜ਼ਪੁਰ ਨੂੰ ਜਾ ਰਹੇ ਸੀ। ਅਵਾਕਾ ਮੋੜ ਜਿੱਥੇ ਡਿਸਪੈਂਸਰੀ ਆ, ਛੋਟਾ ਹਸਪਤਾਲ ਆ, ਇਹ ਚੋਰ ਆਇਆ ਤੇ ਇਹਨੇ ਮਗਰੋਂ ਸਾਡੇ ਨਾਲ ਮੋਟਰਸਾਈਕਲ ਲਾ ਕੇ ਤੇ ਮੇਰਾ ਬ- ਬੜ- ਬੜੂਆ ਖਿੱਚ ਕੇ ਤੇ ਭਜਾ ਲਿਆ ਵਾ। ਇਹ ਮਗਰ ਵੀਰ ਗੱਡੀ ਤੇ ਆਉਣ ਡੇ ਸੀ, ਸਾਡਾ ਇੱਕ ਮੇਰਾ ਭਤੀਜਾ ਸੀ ਮੁੰਡਾ ਬਸਤੀ ਰਾਮ ਲਾਲ ਤੋਂ, ਉਹਨਾਂ ਨੇ ਮੈਨੂੰ ਹੱਥ ਕੀਤਾ, ਮੈਂ ਉਹਨਾਂ ਮਗਰ ਇਹਨੇ ਫਿਰ ਭੇਡੀਆਂ ਥਾਣੀ ਤੇ ਜਿੱਥੇ ਕੀਮਾ ਦੇ ਘਰ ਜਾ ਕੇ ਮਗਰ ਇਹਨੂੰ ਫੜਿਆ ਵਾ ਤੇ ਇਹ ਅੱਗੋਂ ਗਾਲਾਂ ਗੰਦੀਆਂ ਸਾਨੂੰ ਕੱਢਦਾ ਰਿਹਾ ਵਾ ਵੀ ਮੇਰਾ ਆਹ ਫੜ ਲਓ, ਮੇਰਾ ਉਹ ਕਰ ਲਓ, ਐ ਕਰ ਲਓ। ਤੇ ਵੇਖੋ ਕਿੱਡੀ ਦਿਨ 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 ਦਿਹਾੜ ਦੇ ਗੈਂਗਸਟਰ ਬਣੇ ਫਿਰਦੇ ਆ ਇਹ।
ਤੇ ਚੋ- ਚੋਰੀ ਕਰਨ ਤੋਂ ਬਾਅਦ ਚੋਰੀ ਕਰਨ ਤੋਂ ਬਾਅਦ ਹੀ ਗਾਲਾਂ ਕੱਢਦਾ ਰਹਿਣਾ?
ਬਹੁਤ ਜ਼ਿਆਦਾ ਜੀ, ਦੂਰ ਤੱਕ ਸਾਨੂੰ ਐਂ ਕਰਦਾ। ਮੇਰੇ ਘਰ ਦੀ ਨੌਜਵਾਨ ਮਗਰ ਬੈਠੀ ਆ, ਉਹਨੂੰ ਵੀ ਸੁੱਟਦੇ ਲੱਗਾ, ਮੈਂ ਉਹਨੂੰ ਸੰਭਲਿਆ। ਅਸੀਂ ਤਾਂ ਆਪ ਸਾਡੇ ਦੋ ਦੇ ਉੱਤੋਂ ਨਹੀਂ ਭਾਵੇਂ ਗੱਡੀ ਮਗਰੋਂ ਲੰਘ ਜਾਂਦੀ। ਤੇ ਆਹ ਹਾਲਾਤ ਬਣੇ ਬੈਠੇ ਨੇ ਪੰਜਾਬ ਦੇ। ਆ ਵੇਖੋ ਵੀ ਆਮ ਆਦਮੀ ਪਾਰਟੀ ਦਾ ਕੀ ਮਾਹੌਲ ਬਣ ਡਿਆ ਵਾ। ਦਿਨ ਦਿਨ ਦੀ ਗੈਂਗਸਟਰ ਤੁਰੇ ਫਿਰਦੇ ਸੜਕਾਂ ਤੇ। ਪਿਓ ਇਹਦਾ ਪੁਲਿਸ ਦੇ ਵਿੱਚ ਨੌਕਰੀ ਕਰਦਾ ਵਾ, ਦਸ ਕਿੱਲੇ ਜ਼ਮੀਨ ਇਹਦਾ ਪਿੰਡ ਦੱਸਣ ਦੇ ਟੱਲੀ ਆ।
ਅੱਛਾ, ਪਿਓ ਦਾ ਪੁਲਿਸ ਹੈ?
ਪੁਲਿਸ ਦੇ ਵਿੱਚ ਆ ਜੀ, ਦਸ ਕਿੱਲੇ ਜ਼ਮੀਨ ਵੀ ਇਹਨਾਂ ਕੋਲੇ ਦੱਸਦੇ, ਟੱਲੀ ਇਹਨਾਂ ਦਾ, ਟੱਲੀ ਸੈਦਾ ਸਾਹੂ ਇਹਨਾਂ ਦਾ ਪਿੰਡ ਆ।
ਚਾਰ ਦਿਨ ਹੋ ਗਏ ਆ। ਵੀਰ ਜੀ, ਇਹ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਵਾਪਰੀ, ਇੱਕ ਇੱਥੇ ਵਿਅਕਤੀ ਜਾਂਦਾ ਪਿਆ ਸੀਗਾ, ਇਹ ਉਹਦੇ ਬਟੂਆ ਖੋਹ ਕਰਨ ਲੱਗਾ ਸੀਗਾ, ਪਬਲਿਕ ਇਸ ਨੂੰ ਫੜ ਲਿਆ। ਹੁਣ ਅਸੀਂ ਆਏ ਮੌਕੇ ਤੇ, ਇਹਨੂੰ ਲੈ ਕੇ ਚੱਲੇ ਆ ਥਾਣੇ, ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਵੀਰ ਜੀ ਮੋਟਰਸਾਈਕਲ
ਇਹਦੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਬਰਾਮਦ ਕਰ ਲਿਆ ਤੇ ਚੈੱਕ ਕਰਦੇ ਹਾਂ ਮੋਟਰਸਾਈਕਲ ਕਿਸ ਦੇ ਨਾਮ ਤੇ।
ਕੀ ਨਾਮ ਕੀ ਤੁਹਾਡਾ?
ਮੈਂ ਹੈੱਡ ਕਾਂਸਟੇਬਲ ਪ੍ਰਗਟ ਸਿੰਘ, ਮੁੱਖ ਮੁੰਸ਼ੀ ਥਾਣਾ ਅਰਕੇ।